ਸਿਕੰਦਰ ਮਹਾਨ ਦੀ ਆਖ਼ਰੀ ਇੱਛਾ। ਸਿਕੰਦਰੇ ਆਜ਼ਮ, ਜਿਸ ਨੂੰ ਵਿਸ਼ਵ ਵਿਜੇਤਾ ਕਹਿੰਦੇ ਨੇ, ਦੁਨੀਆ ਦੇ ਜ਼ਿਆਦਾ ਹਿੱਸੇ ਨੂੰ ਫ਼ਤਿਹ ਕਰਦਾ ਹੋਇਆ ਭਾਰਤ ਦੇ ਉੱਤਰ-ਪੱਛਮ ਵਿੱਚ ਆਇਆ ਤਾਂ ਫ਼ੌਜ ਨੇ ਅੱਗੇ ਵਧਣ ਤੋਂ ਇਨਕਾਰ ਕਰ ਦਿੱਤਾ। ਉਹ ਮਜਬੂਰਨ ਵਾਪਸ ਹੋ ਤੁਰਿਆ ਅਤੇ ਜੋਤਸ਼ੀਆਂ ਨੂੰ ਪੁੱਛਿਆ ਕਿ ਮੇਰੀ ਮੌਤ ਕਦ ਹੋਣੀ ਹੈ? ਜੋਤਸ਼ੀ ਦਾਨੇ ਸਨ। ਉਹਨਾਂ ਨੇ ਹਿਸਾਬ ਲਾ ਕੇ ਦੇਖਿਆ ਕਿ ਉਮਰ ਤਾਂ ਬਹੁਤ ਥੋੜ੍ਹੀ ਹੈ, ਕਰੀਬ-ਕਰੀਬ ਖ਼ਤਮ ਹੋ ਚੁੱਕੀ ਹੈ। ਹੁਣ ਝੂਠ ਕਹਿਣਾ ਨਹੀਂ ਅਤੇ ਸੱਚ ਦੱਸਿਆ ਜਾਣ ਦਾ ਡਰ ਸੀ। ਸੋਚ-ਸੋਚ ਕੇ ਕਹਿਣ ਲੱਗੇ, ਤੇਰੀ ਮੌਤ ਤਦ ਆਵੇਗੀ ਜਦ ਅਸਮਾਨ ਸੋਨੇ ਦਾ ਤੇ ਜ਼ਮੀਨ ਲੋਹੇ ਦੀ ਹੋਵੇਗੀ। ਸਿਕੰਦਰ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਫਿਰ ਕੀ ਫ਼ਿਕਰ ਹੈ, ਮੈਂ ਕਦੀ ਮਰਨਾ ਹੀ ਨਹੀਂ। ਕਦ ਜਾ ਕੇ ਅਸਮਾਨ ਸੋਨੇ ਦਾ ਅਤੇ ਜ਼ਮੀਨ ਲੋਹੇ ਦੀ ਹੋਵੇਗੀ ਤਾਂ ਮੈਂ ਮਰਾਂਗਾ। ਜਦ ਉਹ ਪੱਛਮ ਫਾਰਸ ਦੇ ਸੀਸਤਾਨ ਦੇ ਰੇਗਿਸਤਾਨ 'ਚੋਂ ਗੁਜ਼ਰ ਰਿਹਾ ਸੀ ਤਾਂ ਉਹਨੂੰ ਮਲੇਰੀਆ ਹੋ ਗਿਆ। ਪਿੱਛੇ-ਪਿੱਛੇ ਫ਼ੌਜ ਸੀ, ਅੱਗੇ-ਅੱਗੇ ਆਪ ਅਤੇ ਵਜ਼ੀਰ। ਜਿਉਂ-ਜਿਉਂ ਅੱਗੇ ਵਧਦਾ ਗਿਆ, ਬੁਖ਼ਾਰ ਤੇਜ਼ ਹੁੰਦਾ ਗਿਆ ਅਤੇ ਫ਼ੌਜ ਪਿੱਛੇ ਰਹਿ ਗਈ। ਅਖ਼ੀਰ ਵਜ਼ੀਰ ਨੂੰ ਕਹਿਣ ਲੱਗਾ, ਵਜ਼ੀਰ, ਮੈਨੂੰ ਬੁਖ਼ਾਰ ਹੋ ਗਿਆ ਹੈ। ਵਜ਼ੀਰ ਕਹਿੰਦਾ ਹੈ, ਬਾਦਸ਼ਾਹ ਸਲਾਮਤ, ਕੁਝ ਮੀਲ ਅੱਗੇ ਚੱਲੋ, ਕੋਈ ਦਰਖ਼ਤ ਆ ਜਾਏ ਜਿੱਥੇ ਆਰਾਮ ਕੀਤਾ ਜਾਏ। ਜਦ ਅੱਗੇ ਗਏ ਤਾਂ ਬੁਖ਼ਾਰ ਬਹੁਤ ਤੇਜ਼ ਹੋ ਗਿਆ। ਵਜ਼ੀਰ ਨੂੰ ਕਹਿਣ ਲੱਗਾ, ਹੁਣ ਬੁਖ਼ਾਰ ਬਹੁਤ ਤੇਜ਼ ਹੋ ਗਿਆ ਹੈ। ਵਜ਼ੀਰ ਨੇ ਇੱਧਰ-ਉੱਧਰ ਦੇਖਿਆ, ਕਿਤੇ ਛਾਂ ਦਾ ਨਾਂ-ਨਿਸ਼ਾਨ ਨਹੀਂ ਸੀ। ਕਹਿਣ ਲੱਗਾ, ਦੋ-ਚਾਰ ਮੀਲ ਹੋਰ ਚੱਲੋ, ਸ਼ਾਇਦ ਕੋਈ ਦਰਖ਼ਤ ਮਿਲ ਜਾਏ। ਜਦ ਦੋ-ਚਾਰ ਮੀਲ ਹੋਰ ਅੱਗੇ ਗਏ ਤਾਂ ਬੁਖ਼ਾਰ ਇਤਨੇ ਜ਼ੋਰ ਦਾ ਹੋ ਗਿਆ ਕਿ ਬਾਦਸ਼ਾਹ ਬਰਦਾਸ਼ਤ ਨਾ ਕਰ ਸਕਿਆ ਅਤੇ ਘੋੜੇ ਤੋਂ ਉਤਰ ਖਲੋਤਾ। ਕਹਿਣ ਲੱਗਾ, ਇਹ ਲੈ ਫੜ ਘੋੜਾ, ਮੈਂ ਅੱਗੇ ਕਦਮ ਵੀ ਨਹੀਂ ਜਾ ਸਕਦਾ। ਹੁਣ ਵਜ਼ੀਰ ਕੋਲ ਕੀ ਸੀ ਜਿਹੜਾ ਥੱਲੇ ਵਿਛਾਉਂਦਾ? ਵਜ਼ੀਰ ਨੇ ਆਪਣੀ ਸੰਜੋਅ ਲਾਹ ਕੇ ਵਿਛਾ ਦਿੱਤੀ ਅਤੇ ਬਾਦਸ਼ਾਹ ਉਸ ਉੱਤੇ ਲੇਟ ਗਿਆ। ਸੰਜੋਅ ਇੱਕ ਲੋਹੇ ਦਾ ਕੋਟ ਹੁੰਦਾ ਹੈ, ਜਿਸ ਨੂੰ ਬਾਦਸ਼ਾਹ ਜਾਂ ਵਜ਼ੀਰ ਲੜਾਈ ਸਮੇਂ ਪਹਿਨਦੇ ਨੇ ਤੇ ਅੰਦਰ ਚਾਲੀ ਤਹਿਆਂ ਰੇਸ਼ਮ ਦੀਆਂ ਹੁੰਦੀਆਂ ਹਨ, ਤਾਂ ਕਿ ਲੋਹਾ ਜਿਸਮ ਨੂੰ ਨਾ ਚੁਭੇ ਅਤੇ ਗੋਲੀ ਜਾਂ ਹਥਿਆਰ ਦੀ ਸੱਟ ਦਾ ਅਸਰ ਵੀ ਨਾ ਹੋਵੇ। ਦੁਪਹਿਰ ਦਾ ਵਕਤ ਸੀ, ਗਰਮੀ ਜ਼ੋਰਾਂ ਦੀ ਸੀ, ਦਰਖ਼ਤ ਦਾ ਕਿਤੇ ਨਾਂ-ਨਿਸ਼ਾਨ ਨਹੀਂ ਸੀ।
ਵਜ਼ੀਰ ਕੀ ਕਰਦਾ? ਛਾਂ ਲਈ ਉਹਨੇ ਬਾਦਸ਼ਾਹ ਦੀ ਸੋਨੇ ਦੀ ਢਾਲ ਉੱਪਰ ਕਰ ਦਿੱਤੀ। ਜਦ ਮੌਤ ਆਉਂਦੀ ਹੈ ਤਾਂ ਆਦਮੀ ਨੂੰ ਪਤਾ ਲੱਗ ਜਾਂਦਾ ਹੈ। ਸੋਚਦਾ ਹੈ ਕਿ ਜੋਤਸ਼ੀਆਂ ਦਾ ਕਹਿਣਾ ਠੀਕ ਹੋ ਗਿਆ। ਇਸ ਵੇਲੇ ਸੱਚਮੁੱਚ ਜ਼ਮੀਨ ਲੋਹੇ ਦੀ ਤੇ ਆਸਮਾਨ ਸੋਨੇ ਦਾ ਹੈ। ਹੁਣ ਮੇਰੀ ਮੌਤ ਹੋਵੇਗੀ। ਇੰਨੇ ਵਿੱਚ ਸਾਰੀ ਫੌਜ ਅਤੇ ਹਕੀਮ ਪਹੁੰਚ ਗਏ। ਬਾਦਸ਼ਾਹ ਨੇ ਕਿਹਾ, "ਮੇਰੀ ਨਬਜ਼ ਦੇਖੋ।" ਨਬਜ਼ ਦੇਖ ਕੇ ਉਹਨਾਂ ਨੇ ਕਿਹਾ, "ਜਨਾਬ, ਆਪ ਬਚ ਨਹੀਂ ਸਕਦੇ।" ਕਹਿੰਦਾ ਹੈ ਕਿ ਮੈਂ ਆਪਣਾ ਅੱਧਾ ਰਾਜ ਦਿੰਦਾ ਹਾਂ, ਮੈਨੂੰ ਇੱਕ ਵਾਰ ਮੇਰੀ ਮਾਂ ਨਾਲ ਮਿਲਾ ਦਿਓ। ਹਕੀਮਾਂ ਨੇ ਕਿਹਾ, "ਇਹ ਨਹੀਂ ਹੋ ਸਕਦਾ, ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਹੈ।" ਫਿਰ ਕਹਿੰਦਾ ਹੈ, "ਮੈਂ ਸਾਰਾ ਰਾਜ ਦਿੰਦਾ ਹਾਂ, ਮੈਨੂੰ ਇੱਕ ਦਫ਼ਾ ਮਾਂ ਨਾਲ ਮਿਲਾ ਦਿਓ, ਮੈਂ ਮੰਗ ਕੇ ਰੋਟੀ ਖਾ ਲਵਾਂਗਾ।" ਉਹਨਾਂ ਕਿਹਾ, "ਤੇਰੀ ਉਮਰ ਦੀ ਮਿਆਦ ਪੁੱਗ ਗਈ ਹੈ, ਹੁਣ ਇੱਕ ਸਾਹ ਵੀ ਨਹੀਂ ਮਿਲ ਸਕਦਾ।" ਇਹ ਸੁਣ ਕੇ ਉਹ ਮਹਾਨ ਸਿਕੰਦਰ ਬੱਚਿਆਂ ਦੀ ਤਰ੍ਹਾਂ ਫੁੱਟ-ਫੁੱਟ ਕੇ ਰੋਇਆ। ਇੱਕ ਦਿਨ ਵਿੱਚ ਚੌਵੀ ਹਜ਼ਾਰ ਸਾਹ ਹੁੰਦੇ ਨੇ। ਇੱਕ-ਇੱਕ ਸਾਹ ਕਰੋੜ-ਕਰੋੜ ਕਰੋੜ ਰੁਪਏ ਦਾ ਹੈ, ਜਿਹੜਾ ਅਸੀਂ ਹੱਸਣ ਖੇਡਣ ਤੇ ਹੋਰ-ਹੋਰ ਨਿਕੰਮੀਆਂ ਗੱਲਾਂ ਵਿੱਚ ਗਵਾ ਦਿੰਦੇ ਹਾਂ। ਮਨੁੱਖ ਜਨਮ ਤੋਂ ਫਾਇਦਾ ਉਠਾਉਣਾ ਚਾਹੀਦਾ ਹੈ ਤੇ ਵਾਪਸ ਜਾ ਕੇ ਮਾਲਕ ਨਾਲ ਮਿਲਣ ਦਾ ਉਪਰਾਲਾ ਕਰਨਾ ਚਾਹੀਦਾ ਹੈ ਜੀ।